ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਬਹੁਤ ਖਾਸ ਅਪਡੇਟ ਜੀ। ਸੋ ਦੋਸਤੋ, ਸਰਕਾਰ ਨੇ ਜਿਹੜਾ ਹੈ ਮੁਲਾਜ਼ਮਾਂ ਨੂੰ ਬਹੁਤ ਹੀ ਵੱਡੀ ਖੁਸ਼ਖਬਰੀ ਦਿੱਤੀ ਹੈ। ਸੋ ਦੋਸਤੋ, ਜਿਹੜੇ ਹਰਿਆਣਾ ਸਰਕਾਰ ਨੇ ਹੁਣ ਆਪਣੇ ਮੁਲਾਜ਼ਮਾਂ ਨੂੰ ਦੋ ਪਰਸੈਂਟ ਡੀਏ ਦੇ ਵਿੱਚ ਵਾਧਾ ਕੀਤਾ ਹੈ, ਦੋ ਪਰਸੈਂਟ ਡੀਏ ਦੀ ਕਿਸ਼ਤ ਦੇਣ ਦਾ ਫੈਸਲਾ ਲੈ ਲਿਆ ਹੈ। ਬਕਾਇਦਾ ਇਹਦੇ ਸਬੰਧ ਦੇ ਵਿੱਚ ਹਰਿਆਣਾ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ ਔਰ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਹੁਣ ਹੁਣੇ ਜਿਹੜੀ ਇਸ ਹਰਿਆਣਾ ਮੁਲਾਜ਼ਮਾਂ ਨੂੰ ਜਿਹੜਾ ਹੈ ਦੋ ਪਰਸੈਂਟ ਵਾਧੂ ਡੀਏ ਜਿਹੜਾ ਹੈ, ਭਾਵ ਕਿ ਤਰਵੰਜਾ ਪਰਸੈਂਟ ਦੀ ਥਾਂ ਤੇ ਪਚਵੰਜਾ ਪਰਸੈਂਟ ਡੀਏ ਹਰਿਆਣੇ ਦੇ ਮੁਲਾਜ਼ਮਾਂ ਨੂੰ ਮਿਲੇਗਾ। ਸੋ ਦੋਸਤੋ, ਦੂਸਰੇ ਪਾਸੇ ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਮੁਲਾਜ਼ਮਾਂ ਨੂੰ ਫਿਲਹਾਲ ਤੇ ਫਿਲਹਾਲ ਜਿਹੜਾ ਹੈ ਕੇਵਲ ਬਿਆਲੀ ਪਰਸੈਂਟ ਡੀਏ ਜਿਹੜਾ ਹੈ ਮਿਲ ਰਿਹਾ ਹੈ ਔਰ ਪੰਜਾਬ ਦੇ ਮੁਲਾਜ਼ਮ ਜਿੱਥੇ ਪਹਿਲਾਂ ਕੇਂਦਰੀ ਮੁਲਾਜ਼ਮਾਂ ਤੋਂ ਤੇਰਾਂ ਪਰਸੈਂਟ ਡੀਏ ਜਿਹੜਾ ਘੱਟ ਲੈ ਰਹੇ ਸੀ, ਹੁਣ ਆਪਣੇ ਗੁਆਂਢੀ ਰਾਜ ਹਰਿਆਣਾ ਤੇ ਮੁਲਾਜ਼ਮਾਂ ਤੋਂ ਵੀ ਜਿਹੜਾ ਤੇਰਾਂ ਪਰਸੈਂਟ ਡੀਏ ਜਿਹੜਾ ਲੈਣਗੇ। ਔਰ ਖਾਸ ਕਰਕੇ ਉਹ ਯੂਟੀ ਚੰਡੀਗੜ੍ਹ ਦੇ ਜਿਹੜੇ ਮੁਲਾਜ਼ਮ ਨੇ ਕਿਸੇ ਵੇਲੇ ਵੀ ਮਰਨ ਵਰਤ ਰੱਖ ਕੇ, ਸੰਘਰਸ਼ ਕਰਕੇ, ਵੱਡੇ ਵੱਡੇ ਪ੍ਰਦਰਸ਼ਨ ਤੇ ਹੜਤਾਲਾਂ ਕਰਕੇ ਇੱਕੋ ਹੀ ਨਾਅਰਾ ਲਾਉਂਦੇ ਸੀ ਵੀ ਸਾਡੇ ਉੱਪਰ ਪੰਜਾਬ ਦੇ ਸਕੇਲ ਲਾਗੂ ਕੀਤੇ ਜਾਣ। ਔਰ ਅੱਜ ਦੇ ਯੁੱਗ ਇੱਦਾਂ ਦਾ ਬਦਲਿਆ ਕਿ ਸਮਾਂ ਇੱਦਾਂ ਦਾ ਚੇਂਜ ਹੋਇਆ ਵੀ ਜਿਹੜੇ ਅੱਜ ਦੇ ਯੂਟੀ ਦੇ ਜਿਹੜੇ ਚੰਡੀਗੜ੍ਹ ਦੇ ਮੁਲਾਜ਼ਮਾਂ ਨੂੰ ਵੀ ਜਿਹੜਾ ਪਚਵੰਜਾ ਪਰਸੈਂਟ ਡੀਏ ਜਿਹੜਾ ਮਿਲ ਰਿਹਾ ਹੈ। ਸੋ ਦੋਸਤੋ, ਪੰਜਾਬ ਜਿਹੜਾ ਹੈ ਪਿਛੜ ਚੁੱਕਿਆ, ਪਿੱਛੇ ਰਹਿ ਚੁੱਕਿਆ ਹੈ। ਯੂਟੀ ਦੇ ਚੰਡੀਗੜ੍ਹ ਦੇ ਮੁਲਾਜ਼ਮਾਂ ਤੋਂ ਵੀ ਤੇ ਤੇਰਾਂ ਪਰਸੈਂਟ ਡੀਏ ਜਿਹੜਾ ਪਿੱਛੇ ਹੈ, ਭਾਵ ਕਿ ਪਚਵੰਜਾ ਪਰਸੈਂਟ ਡੀਏ ਚੰਡੀਗੜ੍ਹ ਦੇ ਮੁਲਾਜ਼ਮਾਂ ਨੂੰ ਮਿਲ ਰਿਹਾ ਹੈ ਅਤੇ ਪੰਜਾਬ ਦੇ ਮੁਲਾਜ਼ਮਾਂ ਨੂੰ ਬਿਆਲੀ ਪਰਸੈਂਟ ਜਿਹੜਾ ਹੈ ਡੀਏ ਮਿਲ ਰਿਹਾ ਹੈ। ਗੱਲ ਇੱਥੇ ਖਤਮ ਨਹੀਂ ਹੁੰਦੀ। ਸੋ ਦੋਸਤੋ, ਪੰਜਾਬ ਦੇ ਮੁਲਾਜ਼ਮਾਂ ਨੂੰ ਪਿਛਲੀਆਂ ਕਈ ਡੀਏ ਦੀਆਂ ਕਿਸ਼ਤਾਂ ਦਾ ਏਰੀਅਰ ਵੀ ਪੈਂਡਿੰਗ ਹੈ। ਇੱਕ ਜੁਲਾਈ ਦੋ ਹਜ਼ਾਰ ਇੱਕੀ ਤੋਂ ਲੈ ਕੇ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੱਕ ਡੀਏ ਜਿਹੜਾ ਹੈ ਦੀਆਂ ਜਿਹੜੀਆਂ ਕਿਸ਼ਤਾਂ ਦਾ ਜਿਹੜਾ ਕਿ ਗੱਲ ਜਿਹੜਾ ਏਰੀਅਰ ਹੈ ਉਹ ਹੈ ਇਕਤਾਲੀ ਉਨਾਨਵੇਂ ਕਰੋੜ ਰੁਪਇਆ ਪੈਂਡਿੰਗ ਹੈ, ਭਾਵ ਕਿ ਪੰਜਾਬ ਸਰਕਾਰ ਦੇ ਖਾਤੇ ਜਿਹੜੇ ਕਿ ਖਾਤੇ ਗਏ ਨੇ, ਜਿਹੜਾ ਹਾਲੇ ਪੰਜਾਬ ਦੇ ਮੁਲਾਜ਼ਮਾਂ ਨੂੰ ਮਿਲਣਾ। ਵੈਸੇ ਵੀ ਏਰੀਅਰ ਪੱਖੋਂ ਤੇ ਪੰਜਾਬ ਦੇ ਮੁਲਾਜ਼ਮਾਂ ਜਿਹੜੇ ਕਿ ਨੇ ਬੁਰੀ ਤਰ੍ਹਾਂ ਪਿਛੜੇ ਨੇ। ਟੋਟਲ ਪੰਜਾਬ ਸਰਕਾਰ ਦੇ ਜਿਹੜੇ ਆਂਕੜੇ ਨੇ, ਅਠਾਰਾਂ ਹਜ਼ਾਰ ਦੋ ਸੌ ਅਠਾਈ ਕਰੋੜ ਰੁਪਈਆ ਏਰੀਅਰ ਜਿਹੜਾ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨ ਦਾ ਸਰਕਾਰ ਕੋਲ ਪੈਂਡਿੰਗ ਹੈ, ਜਿਹਦੇ ਵਿੱਚ arrear of leave encashment retirement pensioners ਦਾ ਤਿੰਨ ਸੌ ਪੰਤਾਲੀ ਕਰੋੜ ਰੁਪਈਆ, ਇਸੇ ਤਰ੍ਹਾਂ arrear of revise pay of government employees ਪਚਵੰਜਾ ਅਠਾਸੀ ਕਰੋੜ ਜਿਹੜਾ ਰੁਪਈਆ, ਇਸੇ ਤਰ੍ਹਾਂ arrear of revise pension of pension ਬਹੱਤਰ ਸੌ ਛਪੰਜਾ ਕਰੋੜ ਰੁਪਈਆ ਜਿਹੜਾ, ਔਰ arrear of pay pension revise U G scale ਜਿਹੜੇ ਨੌ ਸੌ ਕਰੋੜ ਰੁਪਈਆ, ਔਰ ਇਹ ਟੋਟਲ ਫਿਗਰ ਜਿਹੜੀ ਹੈਗੀ ਚੌਦਾਂ ਹਜ਼ਾਰ ਉਨਾਨਵੇਂ ਕਰੋੜ ਰੁਪਈਆ ਜਿਹੜੀ ਬਣਦੀ ਹੈ ਏਰੀਅਰ ਦੀ ਜਿਹੜੀ, ਤੇ ਜਿਹਦੇ ਤੇ ਵਿੱਚ ਇਹ ਐਡ ਕਰ ਲਈਏ ਤਾਂ ਇੱਕ ਜੁਲਾਈ ਦੋ ਹਜ਼ਾਰ ਇੱਕੀ ਤੋਂ ਲੈ ਕੇ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੱਕ arrear of D A D R of government employees pension ਇਕਤਾਲੀ ਉਨਤਾਲੀ ਰੁਪਏ ਜਿਹੜੇ ਤੇ ਪੂਰੇ ਜਿਹੜੇ ਅਠਾਰਾਂ ਹਜ਼ਾਰ ਦੋ ਸੌ ਅਠਾਈ ਕਰੋੜ ਰੁਪਏ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨ ਦਾ ਏਰੀਅਰ ਪੈਂਡਿੰਗ ਹੈ। ਭਾਵ ਕਿ ਪੰਜਾਬ ਸਰਕਾਰ ਨੇ ਫੈਸਲਾ ਜਿਹੜਾ ਕੀਤਾ ਹੈ ਕਿ ਵੀ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਪੈਨਸ਼ਨਰਸ ਨੂੰ ਔਰ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਮੁਲਾਜ਼ਮਾਂ ਨੂੰ ਬਿਆਲੀ ਤੇ ਛੱਤੀ ਕਿਸ਼ਤਾਂ ਦੇ ਵਿੱਚ ਏਰੀਅਰ ਦਿੱਤਾ ਜਾਵੇਗਾ। ਇੱਕ ਮਈ ਨੂੰ ਉਹ ਜਿਹੜਾ ਉਹਦਾ ਪਹਿਲੀ ਕਿਸ਼ਤ ਜਿਹੜੀ ਰਿਲੀਜ਼ ਹੋਵੇਗੀ, ਪਰ ਟੁੱਟਵੇਂ ਢੰਗ ਦੇ ਨਾਲ ਜਿਹੜਾ ਹੈ ਅਠਾਰਾਂ ਹਜ਼ਾਰ ਦੋ ਸੌ ਅਠਾਈ ਕਰੋੜ ਏਰੀਅਰ ਦੇ ਵਿੱਚੋਂ ਚੌਦਾਂ ਹਜ਼ਾਰ ਉਣਾਨਵੇਂ ਕਰੋੜ ਰੁਪਏ ਦਾ ਜਿਹੜਾ ਏਰੀਅਰ ਜਿਹੜਾ ਹੈ ਕਿਸ਼ਤਾਂ ਦੇ ਵਿੱਚ ਦੇਣ ਦਾ ਕਾਰਨ ਜਿਹੜਾ ਹੈ ਮੁਲਾਜ਼ਮਾਂ ਨੂੰ ਜਿਹੜੇ ਇਹ ਮੰਗ ਕਰਦੇ ਰਹੇ ਨੇ ਵੀ ਉਹਨਾਂ ਨੂੰ ਸਾਨੂੰ ਇੱਕੋ ਕਿਸ਼ਤ ਦੇ ਵਿੱਚ ਜਿਹੜਾ ਹੈ ਏਰੀਅਰ ਦਿੱਤਾ ਜਾਵੇ। ਪਰ ਕੁੱਲ ਮਿਲਾ ਕੇ ਜੇ ਗੱਲ ਮੁੱਕਦੀ ਹੈ ਇਹ ਹੈ ਕਿ ਹੁਣ ਪੰਜਾਬ ਦੇ ਮੁਲਾਜ਼ਮਾਂ ਨੂੰ ਜਿਹੜਾ ਹਰਿਆਣੇ ਦੇ ਡਿਊਟੀ ਯੂਟੀ ਮੁਲਾਜ਼ਮਾਂ ਚੰਡੀਗੜ੍ਹ ਤੋਂ ਤੇਰਾਂ ਪਰਸੈਂਟ ਜਿਹੜਾ ਡੀਏ ਹੈ ਘੱਟ ਮਿਲ ਰਿਹਾ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ ਮੁਲਾਜ਼ਮਾਂ ਦੇ ਲਈ। ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਧੰਨਵਾਦ ਜੀ।